ਸਕੂਲ ਸਿੱਖਿਆ ਵਿਭਾਗ ਪੰਜਾਬ ਦੀਆਂ ਹਦਾਇਤਾਂ ਅਨੁਸਾਰ ਸਰਕਾਰੀ ਸਕੂਲਾਂ ਵਿੱਚ ਦਾਖਲਾ ਵਧਾਉਣ ਲਈ ਅਤੇ ਲੋਕਾਂ ਨੂੰ ਸਰਕਾਰੀ ਸਕੂਲਾਂ ਵਿੱਚ ਮਿਲਣ ਵਾਲੀਆਂ ਸਹੂਲਤਾਂ, ਨਰਸਰੀ ਕਲਾਸ ਦੀ ਸ਼ੁਰੂਆਤ, ਨਵੇਂ ਦਾਖਲਿਆਂ ਅਤੇ ਬਿਹਤਰ ਤਕਨੀਕਾਂ ਵਾਲੀ ਮਿਆਰੀ ਸਿੱਖਿਆ ਸੰਬੰਧੀ ਜਾਗਰੂਕ ਕਰਨ ਲਈ ਦਾਖਲਾ ਮੁਹਿੰਮ ਚੱਲ ਰਹੀਆਂ ਹਨ। ਸਰਕਾਰੀ ਕੰਨਿਆ ਪ੍ਰਾਇਮਰੀ ਸਮਾਰਟ ਸਕੂਲ ਗੁਰਾਇਆ ਵਿਖੇ ਵੀ ਸਮੇਂ-ਸਮੇਂ ਤੇ ਦਾਖਲਾ ਵਧਾਉਣ ਲਈ ਵਿਸ਼ੇਸ਼ ਉਪਰਾਲੇ ਕੀਤੇ ਜਾਂਦੇ ਨੇ। ਇਸੇ ਲੜੀ ਤਹਿਤ ਸਿੱਖਿਆ ਵਿਭਾਗ ਜ਼ਿਲ੍ਹਾ ਪੱਧਰ ਤੋਂ ਰਵਾਨਾ ਦਾਖਲਾ ਮੁਹਿੰਮ ਮੋਬਾਈਲ ਵੈਨ ਦਾ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਸਰਦਾਰ ਜਸਵੀਰ ਸਿੰਘ, ਬਲਾਕ ਗੁਰਾਇਆ 2 ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਤੇ ਸਕੂਲ ਮੁਖੀ ਅੰਜੂ ਬਾਲਾ ਸਟੇਟ ਐਵਾਰਡੀ ਦੇ ਯਤਨਾਂ ਸਦਕਾ ਸਰਕਾਰੀ ਕੰਨਿਆ ਪ੍ਰਾਇਮਰੀ ਸਮਾਰਟ ਸਕੂਲ ਗੁਰਾਇਆ ਅਤੇ ਸਰਕਾਰੀ ਪ੍ਰਾਇਮਰੀ ਸਕੂਲ ਮੁੰਡੇ ਵੱਲੋਂ ਦਾਖਲਾ ਮੁਹਿੰਮ ਮੋਬਾਈਲ ਵੈਨ ਦਾ ਪੀਂਘਾਂ ਵਾਲਾ ਚੌਂਕ ਗੁਰਾਇਆ ਵਿਖੇ ਪਹੁੰਚਣ ਤੇ ਨਿੱਘਾ ਸਵਾਗਤ ਕੀਤਾ ਗਿਆ। ਇਸ ਵੈਨ ਦੇ ਪਹੁੰਚਣ ਤੋਂ ਪਹਿਲਾਂ ਸਰਕਾਰੀ ਕੰਨਿਆ ਪ੍ਰਾਇਮਰੀ ਸਮਾਰਟ ਸਕੂਲ ਦੇ ਵਿਦਿਆਰਥੀਆਂ ਤੇ ਸਟਾਫ ਵੱਲੋਂ ਵਿਲੱਖਣ ਉਪਰਾਲਾ ਸ਼ਹਿਰ ਫੇਰੀ ਨਾਲ ਕੀਤਾ ਗਿਆ। ਆਪ ਲਿਖੀ ਤੇ ਗਾਈ ਦਾਖਲਾ ਵਧਾਓ ਜਾਗੋ ਕੱਢ ਕੇ ਗੁਰਾਇਆ ਵਾਸੀਆਂ ਨੂੰ ਸ਼ਹਿਰ ਫੇਰੀ ਲਗਾ ਕੇ ਜਾਗਰੂਕ ਕੀਤਾ। ਇਹ ਵੈਨ ਦਾਖਲਾ ਵਧਾਓ ਟੀਮ ਜ਼ਿਲ੍ਹਾ ਕੋਆਰਡੀਨੇਟਰ ਸਰਦਾਰ ਵਰਿੰਦਰ ਬੀਰ ਸਿੰਘ, ਪ੍ਰਦੀਪ ਪ੍ਰਿਤਪਾਲ, ਪੰਕਜ ਸ਼ਰਮਾ, ਜੀਵਨ ਲਾਲ, ਸੈਂਟਰ ਹੈੱਡ ਟੀਚਰ ਅਤੇ ਅਧਿਆਪਕਾਂ ਦੇ ਨਾਅਰਿਆਂ ਨਾਲ ਗੂੰਜਦੀ ਹੋਈ ਗੁਰਾਇਆ ਦੀ ਯੂ ਵਿੱਚ ਦਾਖਲ ਹੋਈ। ਅੰਤ ਵਿੱਚ ਮੁੱਖ ਅਧਿਆਪਕਾ ਅੰਜੂ ਬਾਲਾ ਵੱਲੋਂ ਦਾਖਲਾ ਫੇਰੀ ਨੂੰ ਬਾਜ਼ਾਰਾਂ ਵਿੱਚ ਹੁੰਦੇ ਹੋਏ ਪੀਂਘਾਂ ਵਾਲਾ ਚੌਂਕ ਗੁਰਾਇਆ ਵਿਖੇ ਸਮਾਪਤ ਕੀਤਾ ਗਿਆ।
ਸਾਡੇ ਪੰਜਾਬ ਵਾਸੀਆਂ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਹੁਣ ਸਿੱਖਿਆ ਕ੍ਰਾਂਤੀ ਆ ਗਈ ਹੈ। ਇਸ ਵਾਰ ਵੀ ਜਦੋਂ ਹੁਣ ਨਰਸਰੀ ਜਮਾਤਾਂ ਦੀ ਸ਼ੁਰੂਆਤ ਹੋਈ ਹੈ ਤਾਂ ਸਾਡੇ ਨਵੇਂ ਦਾਖਲੇ ਲਈ ਬੜੇ ਹੱਲਾਸ਼ੇਰੀ ਦੇ ਨਾਲ ਟੀਚਰ, ਅਧਿਆਪਕ ਵੀ ਤੇ ਬੱਚੇ ਵੀ ਇਹਨਾਂ ਰੈਲੀਆਂ 'ਚ, ਦਾਖਲਾ ਮੁਹਿੰਮ ਦੇ ਵਿੱਚ ਹਿੱਸਾ ਲੈ ਰਹੇ ਨੇ। ਅੱਜ ਦਾਖਲਾ ਮੁਹਿੰਮ ਵੈਨ ਸਾਡੇ ਗੁਰਾਇਆ ਨਗਰ ਦੇ ਵਿੱਚ ਆਈ ਤੇ ਜਿਹਦੇ ਲਈ ਇਹ ਸਾਡੇ ਸਰਕਾਰੀ ਕੰਨਿਆ ਪ੍ਰਾਇਮਰੀ ਸਕੂਲ ਗੁਰਾਇਆ ਤੇ ਸਾਰੇ ਸਰਕਾਰੀ ਕੰਨਿਆ ਪ੍ਰਾਇਮਰੀ ਸਕੂਲ ਲੜਕਿਆਂ ਵੱਲੋਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਬੱਚਿਆਂ ਵੱਲੋਂ ਜਾਗੋ ਬੋਲ ਕੇ ਇਸ ਵੈਨ ਦਾ ਬੜਾ ਬੜਾ ਹੀ ਨਿੱਘਾ ਸਵਾਗਤ ਕੀਤਾ ਗਿਆ ਤੇ ਸਾਰੇ ਅਧਿਆਪਕਾਂ ਨੇ ਇਸ ਵਿੱਚ ਬੜੇ ਉਤਸ਼ਾਹਿਤ ਹੋ ਕੇ ਭਾਗ ਲਿਆ। ਇਸ ਵੈਨ ਨੇ ਜਦੋਂ ਸਾਡੇ ਸਕੂਲ ਇੱਥੇ ਗੁਰਾਇਆਂ ਦੇ ਵਿੱਚ ਐਂਟਰੀ ਕੀਤੀ ਤਾਂ ਸਾਡੇ ਸਾਰੇ ਗੁਰਾਇਆ ਵਾਸੀਆਂ ਨੂੰ ਵੀ ਬੜੀ ਇਹਦੇ ਨਾਲ ਜਾਗਰੂਕਤਾ ਮਿਲੀ ਕਿ ਹੁਣ ਨਰਸਰੀ ਜਮਾਤਾਂ ਦੀ ਸ਼ੁਰੂਆਤ ਹੋ ਚੁੱਕੀ ਹੈ। ਜਿਵੇਂ ਕਿ ਪੰਜਾਬ ਦੇ ਵਿੱਚ ਪਹਿਲਾਂ ਵੀ ਸਕੂਲ ਜਿਹੜੇ ਆ ਸਾਡੇ LKG, UKG ਚੱਲ ਰਹੇ ਸੀਗੇ, ਹੁਣ ਨਰਸਰੀ ਜਮਾਤ ਨੂੰ ਸ਼ੁਰੂ ਕਰਕੇ ਬੱਚਿਆਂ ਨੂੰ 3 ਸਾਲ ਤੋਂ ਜਿਹੜੇ ਮਹਿੰਗੀਆਂ ਫੀਸਾਂ ਲੋਕ ਭਰਦੇ ਸੀਗੇ, ਤਾਂ ਉਹਨਾਂ ਤੋਂ ਛੁਟਕਾਰਾ ਦਿਵਾਉਂਦੇ ਹੋਏ ਸਰਕਾਰ ਨੇ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਦਾਖਲ ਕਰਵਾਉਣ ਦਾ ਇੱਕ ਸੱਦਾ ਦਿੱਤਾ ਹੈ। ਆਪਣੇ ਬੱਚਿਆਂ ਨੂੰ ਅਸੀਂ ਵੀ ਪੁਰਜ਼ੋਰ ਅਪੀਲ ਕਰਦੇ ਹਾਂ ਪੂਰੇ ਪੰਜਾਬ ਵਾਸੀਆਂ ਨੂੰ, ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਬਹੁਤ ਵਧੀਆ ਤਕਨੀਕਾਂ ਦੇ ਨਾਲ ਪੜ੍ਹਾਈ ਚੱਲ ਰਹੀ ਹੈ। ਸਮਾਰਟ ਟੀਵੀ, ਪ੍ਰੋਜੈਕਟਰਾਂ ਦੇ ਨਾਲ ਬੱਚਿਆਂ ਨੂੰ ਵਿੱਦਿਆ ਦਿੱਤੀ ਜਾ ਰਹੀ ਹੈ। ਸਕੂਲਾਂ ਦੇ ਵਿੱਚ ਐਜੂਕੇਸ਼ਨਲ ਪਾਰਕ ਬਣਾਏ ਗਏ ਹਨ। ਇਸ ਤੋਂ ਇਲਾਵਾ ਹੋਰ ਬਹੁਤ ਸਹੂਲਤਾਂ, ਜਿਵੇਂ ਕਿ ਮਿਡ ਡੇ ਮੀਲ ਹੈ ਜਾਂ ਵਰਦੀਆਂ ਨੇ ਜਾਂ ਫ੍ਰੀ ਕਿਤਾਬਾਂ ਹੈਗੀਆਂ, ਉਹ ਸਾਰਾ ਕੁਝ ਬੱਚਿਆਂ ਨੂੰ ਨਾਲੋਂ ਨਾਲ ਮਿਲ ਰਿਹਾ ਹੈ। ਨਵੀਂ ਤਕਨੀਕ ਦੇ ਨਾਲ ਜੋੜਨ ਦੇ ਲਈ ਅਧਿਆਪਕਾਂ ਨੂੰ ਦੇਸ਼ਾਂ ਵਿਦੇਸ਼ਾਂ ਤੋਂ ਸਮੇਂ-ਸਮੇਂ ਤੇ ਤਕਨੀਕਾਂ ਦੇ ਨਾਲ ਸਿਖਲਾਈ ਦੇ ਕੇ ਬੱਚਿਆਂ ਨੂੰ ਸਮੇਂ ਦੇ ਹਾਣੀ ਬਣਾਇਆ ਜਾ ਰਿਹਾ ਹੈ। ਸੋ ਇਸ ਵਧੀਆ ਸਿੱਖਿਆ ਸਹੂਲਤਾਂ ਨੂੰ ਲੈਣ ਲਈ ਸਾਰੇ ਸਾਡੇ ਪੰਜਾਬ ਨੂੰ ਮੈਂ ਅਪੀਲ ਕਰਦੀ ਹਾਂ ਕਿ ਉਹ ਆਪਣੇ ਬੱਚਿਆਂ ਦਾ ਦਾਖਲਾ ਸਰਕਾਰੀ ਸਕੂਲਾਂ ਦੇ ਵਿੱਚ ਕਰਵਾਉਣ।